ਹਾਂਜੀ, ਜੈ ਮਾਤਾ ਦੀ, ਜੈ ਮਸਤਾ ਦੀ। ਆਹ ਦੇਖੋ ਕਿਆ ਬੋਲ ਰਿਹਾ ਹੈ, ਦੇਖੋ ਜੀ।
ਵੀ ਤੇਰੇ ਵਰਗੀ ਦੀ ਔਕਾਤ ਨਹੀਂ, ਮੇਰਾ ਪਟਾਕਾ ਤੂੰ ਪਵਾ ਕੇ ਦਿਖਾ। ਲਾ ਕਿਹੜਾ ਝੋਟਾ ਲਾਉਣੀ ਮੇਰੇ ਤੇ ਤੂੰ? ਸਾਲ ਬਾਅਦ ਤੂੰ ਪਸ਼ੂ ਦੀ ਬਲੀ ਦਿੰਦੀ ਹੈ, ਸ਼ਰਮ ਹਯਾ ਹੀ ਨਹੀਂ ਤੈਨੂੰ। ਕਾਲਕਾ ਕਦੋਂ ਝੋਟਾ ਉਹਨੇ ਮੰਗ ਲਿਆ ਕਿਸੇ ਤੋਂ?
ਇਹ ਬੋਲ ਰਿਹਾ ਨਾ, ਸਾਲ ਬਾਅਦ ਮੈਂ ਪਸ਼ੂ ਡੰਗਰ ਦੀ ਬਲੀ ਦਿੰਦੀ ਆ। ਇੱਕ ਵੀ ਬੰਦਾ ਸਾਬਿਤ ਕਰ ਦੋ ਮੈਂ ਆਪਣੇ ਡੇਰੇ ਦੇ ਵਿੱਚ ਅੱਜ ਤੱਕ ਪਸ਼ੂ ਡੰਗਰ ਛੱਡੋ ਜਾਂ ਕੋਈ ਮੁਰਗਾ ਮੁਰਗੀ ਵੀ ਲਾਇਆ ਹੋਵੇ। ਠੀਕ ਆ ਜੀ। ਸ਼ਨੀਵਾਰ ਦੇ ਸ਼ਨੀਵਾਰ ਇਹ ਪੱਠਾ ਦਿੰਦੇ ਆ, ਫਿਰ ਦੋਨੇ ਪਿਓ ਪੁੱਤ ਬਹਿ ਕੇ ਸ਼ਰਾਬ ਪੀਂਦੇ ਆ। ਸ਼ਨੀਵਾਰ ਦੇ ਸ਼ਨੀਵਾਰ ਇਹ ਪਿਓ ਪੁੱਤ ਬਹਿੰਦੇ ਆ ਦਰਬਾਰ ਤੇ, ਨਾਲੇ ਬੱਕਰੇ ਬਲੀ ਕਰਦੇ ਆ, ਗੋਸ਼ਤ ਬਣਦਾ ਇਹਨਾਂ ਘਰੇ, ਨਾਲੇ ਸ਼ਰਾਬ ਪੀਂਦੇ ਆ। ਅਸੀਂ ਵੀ ਦੋ ਵਾਰ ਗਏ ਆ ਘਰੇ, ਇਹਦੀ ਮੰਮੀ ਨੇ ਸਪੈਸ਼ਲ ਮੀਟ ਬਣਾਇਆ, ਮੈਂ ਨਹੀਂ ਖਾਧਾ ਮੀਟ ਉੱਥੇ, ਮੈਂ ਖਾਂਦੀ ਨਹੀਂ। ਦੋ ਵਾਰ ਬਣਾਇਆ ਪੁੱਤ। ਇਹ ਤਾਂ ਇਹੋ ਜਿਹੇ ਬੰਦੇ ਆ ਤਾਂ ਮੀਟ ਖਾ ਕੇ ਗੱਦੀ ਤੇ ਬਹਿ ਜਾਂਦੇ ਆ। ਉੱਥੇ ਮਾਤਾ ਰਾਣੀ ਦੀਆਂ ਜੋਤਾਂ ਚੱਲਦੀਆਂ, ਪੀਰਾਂ ਫਕੀਰਾਂ ਦੀਆਂ ਜੋਤਾਂ ਚੱਲਦੀਆਂ, ਸ਼ਰਾਬ ਪੀ ਕੇ ਬਹਿ ਜਾਂਦੇ ਗੱਦੀ ਤੇ। ਮੈਂ ਮਾੜਾ ਚੰਗਾ ਕਿਸੇ ਖਿਲਾਫ ਬੋਲਣਾ ਚਾਹੁੰਦੀ ਨਹੀਂ। ਆ ਦੇਖੋ ਕੀ ਕੀ ਭੌਂਕੀ ਜਾਂਦਾ ਇਹ ਲੈ।
ਜਦੋਂ ਤੂੰ ਓਪਨ ਚੱਲੀ ਜਾਂਦੀ ਹੈ, ਮੈਂ ਵੀ ਚੱਲੂ, ਜਮਾ ਚੱਲੂ, ਜਮਾ ਨਹੀਂ, ਮੈਂ ਪਿੱਛੇ ਨਹੀਂ ਹਟਦਾ, ਕਿਉਂਕਿ ਇਹ ਕਿਸੇ ਬੰਦੇ ਬੰਦੇ ਦੇ।
ਇਹ ਬੰਦਾ ਕਹਿੰਦਾ ਨਾ ਕਿ ਮੈਂ ਪੰਜਾਹ ਹਜ਼ਾਰ ਰੁਪਏ ਬਾਬੇ ਸ਼ਿਵਮ ਨੂੰ ਪਾਇਆ। ਮੇਰੇ ਨਾਲ ਇਹਦੀ ਸਵੇਰੇ ਵੀ ਗੱਲ ਹੋਈ ਆ, ਮੇਰੇ ਕੋਲ ਉਹਦੀ ਰਿਕਾਰਡਿੰਗ ਪਈ ਆ, ਉਹ ਵੀ ਮੈਂ ਸ਼ਾਮ ਤੱਕ ਪੇਸ਼ ਕਰੂੰਗੀ। ਇਹਨੂੰ ਮੈਂ ਵੀਡੀਓ ਕਾਲ ਦੇ ਵਿੱਚ ਵੀ ਇਹ ਗੱਲ ਬੋਲ ਰਹੀ ਆ ਕਿ ਜੇ ਤੂੰ ਪੰਜਾਹ ਹਜ਼ਾਰ ਮੈਨੂੰ ਪਾਇਆ ਉਹਨਾਂ ਵਾਲਾ ਹਰਿਆਣੇ ਵਾਲਾ, ਤੂੰ ਵੈਰੋਕੇ ਗੁਰਦੁਆਰੇ, ਗੁਰਦੁਆਰਾ ਸਾਹਿਬ ਆ ਜਾ ਵੈਰੋਕੇ, ਉੱਥੇ ਸਹੁੰ ਚੱਕ ਮੈਂ ਬਾਬੇ ਨੂੰ ਪਾਇਆ। ਜੇ ਮੈਂ ਸੱਚਾ ਹੋਇਆ ਤੇਰਾ ਪਟਾਕਾ ਪੈ ਜਾਊਗਾ, ਜੇ ਤੂੰ ਸੱਚਾ ਹੋਇਆ ਮੇਰਾ ਪੈ ਜੂ। ਨੈਚੁਰਲੀ ਦੋ। ਕਹਿੰਦਾ ਜੀ ਮੈਂ ਉੱਥੇ ਨਹੀਂ ਆਣਾ। ਉੱਥੇ ਕਿਉਂ ਨਹੀਂ ਆਣਾ? ਉੱਥੇ ਆਓ, ਸਹੁੰ ਖਾਓ। ਫਿਰ ਇਹ ਆ ਨਕਲੀ ਦੇ ਸਕਰੀਨਸ਼ਾਟ ਦਿਖਾ ਰਿਹਾ ਕਿ ਨਹੀਂ ਕਿਹੜੇ ਕਿਹੜੇ, ਮੈਂ ਤੁਹਾਨੂੰ ਦਿਖਾਣੀ ਆ। ਆਹ ਦੇਖੋ ਜੀ, ਕੋਈ ਮੇਰਾ ਹੈ ਨਹੀਂ। ਆਹ ਦੇਖੋ ਜੀ, ਕੋਈ ਸਕਰੀਨਸ਼ਾਟ ਮੇਰਾ ਹੈ ਨਹੀਂ। ਇੱਕ ਵੀ ਬੰਦੇ ਦਾ ਇਹ ਬੰਦਾ ਸਾਬਤ ਕਰ ਦੇ ਸਕਰੀਨਸ਼ਾਟ, ਮੇਰੇ ਖਾਤੇ 'ਚ ਪੈਸੇ ਪਾਏ ਆ ਜਾਂ ਮੇਰੇ ਕਿੱਥੇ ਪੈਸੇ ਪਾਏ ਆ। ਹਰਜਾਨਾ ਭਰੂੰਗੀ, ਹੱਥ ਬੰਨ੍ਹ ਕੇ ਮੋੜੂੰਗੀ। ਨਾਲੇ ਲੁੱਟਣ ਲਟਾਉਣ ਵਾਲਾ ਕੰਮ ਨਾ ਮੇਰੇ ਕੋਲ ਹੈ ਨਹੀਂ। ਮੈਨੂੰ ਵੀਹ ਸਾਲ ਹੋ ਗਏ ਇਲਮ ਕਰਦੇ ਨੂੰ, ਵੀਹ ਸਾਲ ਹੋ ਗਏ ਮੋਗੇ ਸ਼ਹਿਰ ਦੇ ਵਿੱਚ ਰਹਿੰਦੀ ਨੂੰ। ਬਚਪਨ ਦੇ ਵਿੱਚ ਮੇਰੀ ਲੈਵਲ ਲੱਗ ਗਈ ਸੀ ਸਤਿਗੁਰਾਂ ਨਾਲ, ਰੱਬ ਨਾਲ, ਤੇ ਬਚਪਨ ਤੋਂ ਹੀ ਮੈਂ ਫਕੀਰੀ ਕਰਦੀ ਆ ਰਹੀ ਹਾਂ। ਭਲਾ ਇਹ ਚੀਜ਼ ਦੀ ਇਨਕੁਆਰੀ ਰਤਨ ਸਿਲਮਾ, ਸੌਰਵ ਡੈਰੀ ਵਾਲੀ ਗਲੀ, ਮੇਰੇ ਪੁਰਾਣੇ ਮਹੱਲੇ ਦੇ ਵਿੱਚੋਂ ਵੀ ਜਾ ਕੇ ਕਰ ਲਓ, ਜਿੱਥੋਂ ਮਰਜ਼ੀ ਪੁੱਛ ਲਓ, ਜਿਨ੍ਹਾਂ ਦੇ ਹੱਥਾਂ 'ਚ ਮੈਂ ਜੰਮੀ ਪਲੀ ਹਾਂ ਕਿ ਬਾਬਾ ਬਚਪਨ ਤੋਂ ਰੱਬ ਵਾਲੇ ਰਸਤੇ 'ਚ, ਪੀਰਾਂ ਫਕੀਰ ਵਾਲੇ ਰਸਤੇ 'ਚ ਸੀ ਜਾਂ ਨਹੀਂ ਸੀ। ਫਿਰ ਇਹ ਬੋਲ ਰਿਹਾ ਅਸੀਂ ਜਮਾਂਦਰੂ ਫਕੀਰ ਹਾਂ, ਅਸੀਂ ਐਂ ਹਾਂ, ਅਸੀਂ ਜਿਉਂ ਹਾਂ। ਹੈਂ, ਪੰਜ ਪੰਜ ਕਿੱਲੋ ਤੇਲ, ਦੋ ਕਿੱਲੋ ਦੇਸੀ ਘਿਓ, ਗਿਆਰਾਂ ਹਜ਼ਾਰ, ਪੰਦਰਾਂ ਹਜ਼ਾਰ ਬਾਬੇ ਮਲਕ ਦੀ ਸੌਖਾ, ਇਹ ਸੌਖਾ। ਕੋਈ ਗੱਲ ਨਹੀਂ, ਜਿਹੜਾ ਲੋਕਾਂ ਦਾ ਹਰਾਮ ਦਾ ਖਾਂਦੇ ਆ ਨਾ ਘਿਓ, ਹਰਾਮ ਦਾ ਖਾਂਦੇ ਆ ਤੇਲ, ਤੇ ਪੁੱਤ ਕੋਈ ਗੱਲ ਨਹੀਂ, ਇਹ ਕੈਂਸਰ ਬਣ ਬਣ ਨਿਕਲੂ। ਮੇਰੀ ਅੱਜ ਵਾਲੀ ਗੱਲ ਯਾਦ ਰੱਖ ਲਈ, ਮੈਂ ਆਨਲਾਈਨ ਬੋਲੀ ਜਾਂਦੀ ਆ।
ਫਿਰ ਦੂਸਰੇ ਨੰਬਰ ਤੇ ਇਹਨੇ ਸਕਰੀਨਸ਼ਾਟ ਲਾਏ ਆ, ਇੱਕ ਖਨੀ ਪੰਦਰਾਂ ਹਜ਼ਾਰ ਵਾਲਾ, ਇੱਕ ਪੰਜ ਹਜ਼ਾਰ ਵਾਲਾ। ਇੱਕ ਨੇ ਉਹ ਕੁੜੀ ਦੀ ਰਿਕਾਰਡਿੰਗ ਭੇਜੀ ਕਿ ਬਾਬਾ ਮੈਨੂੰ ਵਾਰ-ਵਾਰ ਫੋਨ ਕਰ ਰਿਹਾ, ਤੇਰੇ ਘਰੇ ਮੈਂ ਭੂਤ ਭੇਜੂ, ਪ੍ਰੇਤ ਭੇਜੂ। ਮੈਨੂੰ ਸਾਬਤ ਕਰ ਦੇਣ ਮੈਂ ਗੱਲ ਕੀਤੀ ਫੋਨ ਤੇ। ਪਹਿਲੇ ਨੰਬਰ ਤੇ ਤਾਂ ਸੰਗਤ ਨਾਲ ਅਸੀਂ ਫੋਨ ਤੇ ਗੱਲ ਹੀ ਨਹੀਂ ਕਰਦੇ, ਨਾ ਅੱਜ ਕਰੀਏ ਨਾ ਕੱਲ੍ਹ ਕਰੀਏ, ਨਾ ਹੀ ਸਾਨੂੰ ਲੋੜ ਆ। ਜਿਹਨੂੰ ਲੋੜ ਆ ਭਾਈ ਦਰਬਾਰ ਆਓ, ਰੱਬ ਰੱਬ ਕਰਦੇ ਆ, ਅਰਦਾਸ ਬੇਨਤੀ ਲਾਉਂਦੇ ਆ। ਨਾ ਹੁਣ ਅਸੀਂ ਪਾਉਣ ਵਾਲੀ ਨਾ ਪੁੱਛਾਂ ਵਾਲੀ ਵੀਡੀਓ ਇੰਸਟਾਗ੍ਰਾਮ ਫੇਸਬੁੱਕ ਤੇ ਪਾਉਂਦੇ ਆ। ਸਾਰਿਆਂ ਪਾਸੋਂ ਵੀਡੀਓ ਸਾਡੀਆਂ ਬੰਦ ਹੋਈਆਂ। ਸਾਡਾ ਕਿਸੇ ਨਾਲ ਕੋਈ ਲੜਾਈ ਨਹੀਂ, ਕਿਸੇ ਨਾਲ ਪੜ੍ਹਾਈ ਨਹੀਂ। ਪੰਜਾਹ ਹਜ਼ਾਰ ਦੀ ਗੱਲ ਕੀਤੀ ਆ ਜਿਹੜਾ ਮਲਕ ਬਾਬੇ ਨੇ ਪਵਾਇਆ ਸੀ, ਤੇ ਇਹਨੇ ਬੇਫਾਲਤੂ ਦੇ ਸਬੂਤ ਪਾਤੇ। ਫਿਰ ਇਹ ਕਰ ਰਿਹਾ ਵਾ ਗੁਰੂ ਚੇਲੇ ਵਾਲੀ ਗੱਲ, ਬਾਬੇ ਸ਼ਿੰਦੇ ਵਾਲੀ। ਉਹ ਸਾਡੇ ਗੁਰੂ ਚੇਲੇ ਦਾ ਮਸਲਾ, ਇਹਦਾ ਵਿੱਚ ਆਉਣ ਦਾ ਫਾਇਦਾ ਨਹੀਂ। ਗਲਤ ਉਹ ਵੀ ਆ ਮੇਰਾ ਚੇਲਾ ਬਾਬਾ ਸ਼ਿੰਦਾ, ਉਹਦਾ ਹੱਕ ਨਹੀਂ ਬਣਦਾ ਇਹਨੂੰ ਫੋਨ ਲਾਉਣ ਦਾ। ਪੰਜ ਸਾਲ ਹੋ ਗਏ ਮੇਰਾ ਚੇਲਾ ਹੋਏ ਨੂੰ। ਮੈਂ ਗੁਰ ਵੀ ਦਿੱਤਾ, ਮੈਂ ਗਿਆਨ ਵੀ ਦਿੱਤਾ, ਮੈਂ ਭਜਨ ਵੀ ਚੁਕਾਇਆ, ਸਾਰਾ ਕੁਝ ਚੁਕਾਇਆ, ਸਾਰਾ ਕੁਝ ਚੁਕਾਇਆ ਇਹ ਬੰਦੇ ਨੂੰ। ਜਿਹੜਾ ਜਿਹੜਾ ਕੁਛ ਅਸੀਂ ਦਿੱਤਾ ਉਹ ਯਾਦ ਨਹੀਂ। ਚੱਲ ਕੋਈ ਗੱਲ ਨਹੀਂ, ਰੱਬ ਦੇਖਦਾ। ਪਰ ਬਾਬਾ ਮਲਕ ਥੋੜ੍ਹਾ ਜਿਹਾ ਹਿਸਾਬ ਨਾਲ ਬੋਲ, ਮੈਂ ਇੱਧਰੋਂ ਹਿਸਾਬ ਨਾਲ ਬੋਲ ਰਹੀ ਹਾਂ। ਆ ਤੂੰ ਨਜਾਇਜ਼ ਦੀਆਂ ਮੇਰੇ ਫਰਾਡ ਪ੍ਰੂਫ ਲਗਾ ਰਿਹਾ। ਇਹ ਚੀਜ਼ ਦੀ ਪ੍ਰਸ਼ਾਸਨ ਮੇਰੀ ਇਨਕੁਆਇਰੀ ਕਰ ਚੁੱਕਿਆ। ਜੇ ਮੈਂ ਸੱਚੀ ਸੀ ਨਾ ਤੇ ਮੈਂ ਨਿਕਲ ਗਈ ਬਾਹਰ, ਜੇ ਝੂਠੀ ਹੁੰਦੀ ਮੈਂ ਵਿੱਚੇ ਅੜ ਜਾਣਾ ਸੀ। ਇਨਕੁਆਇਰੀ ਹੋ ਚੁੱਕੀ ਆ, ਠੀਕ ਆ। ਜੇ ਮੈਂ ਦਰਖਾਸਤ ਦੇਤੀ, ਮੈਂ ਵਕੀਲ ਕਰਕੇ ਕੇਸ ਲਾਤਾ, ਮੇਰਾ ਦਿਮਾਗ ਇਹੋ ਜਿਹਾ ਹੀ ਆ ਕਿ ਮੈਨੂੰ ਨਜਾਇਜ਼ ਬਦਨਾਮ ਕਰ ਰਿਹਾ, ਮਾਨਹਾਨੀ ਦਾ ਪਰਚਾ ਹੋ ਜਾਊਗਾ ਸਿੱਧਾ। ਤੂੰ ਕਹਿ ਰਿਹਾ ਨਾ ਬਾਬੇ ਨੇ ਇੰਨੇ ਇੰਨੇ ਪੈਸੇ ਪਵਾਏ, ਤੈਨੂੰ ਸਾਬਿਤ ਕਰਕੇ ਦੇਣੇ ਪੈਣਗੇ। ਤੇ ਜਿਹੜਾ ਤੂੰ ਪੰਜਾਹ ਹਜ਼ਾਰ ਪਾਇਆ।